ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। Punjab University 'ਚ ਚੱਲ ਰਹੇ ਪ੍ਰਦਰਸ਼ਨ ਤੇ Ravneet Bittu ਦਾ ਵਿਵਾਦਿਤ ਬਿਆਨ। ਬਿੱਟੂ ਨੇ ਕਿਹਾ ਕਿ ਯੂਨੀਵਰਸਿਟੀ 'ਚ ਪ੍ਰਦਰਸ਼ਨ ਕਰਨ ਲਈ ਪਹੁੰਚੇ ਲੋਕਾਂ ਦਾ ਕੰਮ ਅੱਗ ਲਗਾਉਣਾ, ਹਰ ਪ੍ਰਦਰਸ਼ਨ 'ਚ ਵਾਰ-ਵਾਰ ਉਹੀ ਲੋਕ ਦਿਖਾਈ ਦਿੰਦੇ ਨੇ। ਕੇਂਦਰ ਸਰਕਾਰ ਵੱਲੋਂ ਫਿਰੋਜ਼ਪੁਰ ਤੋਂ ਪੱਟੀ ਤੱਕ 25.7 ਕਿਲੋਮੀਟਰ ਲੰਬਾ ਰੇਲਵੇ ਟਰੈਕ ਬਣਾਉਣ ਦੀ ਮਨਜ਼ੂਰੀ। ਬਿੱਟੂ ਨੇ ਕਿਹਾ ਕਿ ਇਸ ਉੱਤੇ 764 ਕਰੋੜ ਰੁਪਏ ਖਰਚ ਹੋਣਗੇ। ਇਸ ਦੇ ਲਈ ਫਿਰੋਜ਼ਪੁਰ ਜ਼ਿਲ੍ਹੇ ਦੇ 4 ਅਤੇ ਤਰਨਤਾਰਨ ਦੇ 8 ਪਿੰਡਾਂ ਦੀ ਜ਼ਮੀਨ ਕੀਤੀ ਜਾਵੇਗੀ ਐਕਵਾਇਰ। Ravneet Bittu ਨੇ ਕਿਹਾ ਕਿ ਮਾਨ ਸਰਕਾਰ ਕੇਂਦਰੀ ਪ੍ਰੋਜੈਕਟਾਂ ਨੂੰ ਲੈ ਕੇ ਗੰਭੀਰ ਨਹੀਂ। ਮੈਂ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਮੁੱਖ ਮੰਤਰੀ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ। ਜੇ ਉਹ ਚਾਹੁੰਦੇ ਨੇ ਕਿ ਮੈਂ ਉਹਨਾਂ ਨੂੰ ਮਿਲਾਂ ਤਾਂ ਮੈਂ ਨੰਗੇ ਪੈਰੀਂ ਉਹਨਾਂ ਤੱਕ ਜਾਣ ਲਈ ਤਿਆਰ ਹਾਂ। Delhi ਧਮਾਕੇ ਨੂੰ ਲੈ ਕੇ ਨਵੇਂ ਖੁਲਾਸੇ। ਦਿੱਲੀ ਪੁਲਿਸ ਨੇ ਬੁੱਧਵਾਰ ਨੂੰ ਲਾਲ ਰੰਗ ਦੀ ਫੋਰਡ ਇਕੋ ਸਪੋਰਟ ਗੱਡੀ ਦੀ ਤਲਾਸ਼ ਲਈ ਅਲਰਟ ਕੀਤਾ ਜਾਰੀ। ਪੀਐਮ Modi ਨੇ LNJP ਹਸਪਤਾਲ 'ਚ ਦਿੱਲੀ ਲਾਲ ਕਿਲ੍ਹਾ ਧਮਾਕੇ 'ਚ ਜ਼ਖਮੀਆਂ ਨਾਲ ਕੀਤੀ ਮੁਲਾਕਾਤ। ਐਕਟਰ Dharmendra ਨੂੰ ਬੁੱਧਵਾਰ ਸਵੇਰੇ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਤੋਂ ਡਿਸਚਾਰਜ ਕਰ ਦਿੱਤਾ ਗਿਆ। ਉਹਨਾਂ ਦੇ ਪਰਿਵਾਰ ਨੇ ਫੈਸਲਾ ਕੀਤਾ ਹੈ ਕਿ ਹੁਣ ਉਹਨਾਂ ਦਾ ਇਲਾਜ ਘਰ 'ਚ ਹੀ ਕੀਤਾ ਜਾਵੇਗਾ। ਇਹ ਜਾਣਕਾਰੀ ਉਹਨਾਂ ਦੇ ਡਾਕਟਰ ਨੇ ਮੀਡੀਆ ਨੂੰ ਦਿੱਤੀ। ਤੇ ਹੁਣ ਖਬਰਾਂ ਦਾ ਵਿਸਥਾਰ। Punjab University 'ਚ ਚੱਲ ਰਹੇ ਪ੍ਰਦਰਸ਼ਨ ਤੇ ਕੇਂਦਰੀ ਰਾਜ ਮੰਤਰੀ Ravneet Bittu ਦਾ ਵਿਵਾਦਿਤ ਬਿਆਨ ਸਾਹਮਣੇ ਆਇਆ ਹੈ। Ravneet Bittu ਨੇ ਕਿਹਾ ਕਿ Punjab University 'ਚ ਪ੍ਰਦਰਸ਼ਨ ਕਰਨ ਲਈ ਪਹੁੰਚੇ ਲੋਕਾਂ ਦਾ ਕੰਮ ਅੱਗ ਲਗਾਉਣਾ ਹੀ ਹੈ। ਹਰ ਪ੍ਰਦਰਸ਼ਨ 'ਚ ਵਾਰ-ਵਾਰ ਉਹੀ ਲੋਕ ਦਿਖਾਈ ਦਿੰਦੇ ਨੇ, ਕਈ ਘੋੜੇ ਤੇ ਆ ਰਹੇ ਨੇ, ਕੋਈ ਖੱਚਰ ਤੇ। Ravneet Bittu ਨੇ ਕਿਹਾ ਕਿ ਯੂਨੀਵਰਸਿਟੀ 'ਚ ਪ੍ਰਦਰਸ਼ਨ ਤੋਂ ਬਾਅਦ ਮੋਰਚੇ ਨਾਲ ਸੰਬੰਧਿਤ ਵਿਦਿਆਰਥੀਆਂ ਨਾਲ ਗੱਲਬਾਤ ਹੋਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਪ੍ਰਦਰਸ਼ਨ ਤਾਂ ਉਹਨਾਂ ਦਾ ਰਿਹਾ ਸੀਗਾ ਹੀ ਨਹੀਂ, ਅਸੀਂ ਇੱਕ ਸਟੇਜ ਲਗਾਈ ਤੇ ਇੱਥੇ ਕਈ ਸਟੇਜਾਂ ਲੱਗ ਗਈਆਂ। ਪ੍ਰਦਰਸ਼ਨਕਾਰੀ ਆਪਣੇ ਨਾਲ ਸਪੀਕਰ, ਮਾਈਕ ਲੈ ਕੇ ਆਏ ਸਨ ਤੇ ਸਟੇਜ ਚਲਾ ਰਹੇ ਸਨ। ਕੇਂਦਰੀ ਰਾਜ ਮੰਤਰੀ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਸੈਨੇਟ ਤੇ ਜੋ ਫੈਸਲਾ ਲਿਆ ਗਿਆ ਸੀ ਉਹ ਯੂਨੀਵਰਸਿਟੀ ਦੇ ਹਿੱਤ 'ਚ ਸੀ।
ਮੈਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ, ਜੋ ਯੂਨੀਵਰਸਿਟੀ ਆ ਉਹ ਸਾਡੇ ਬੱਚਿਆਂ ਦੀ, ਮਤਲਬ ਤਿੰਨ ਤਿੰਨ ਪੀੜ੍ਹੀਆਂ, ਚਾਰ ਚਾਰ ਪੀੜ੍ਹੀਆਂ ਇੱਥੋਂ ਪੜ੍ਹ ਕੇ ਗਈਆਂ ਹੋਈਆਂ ਏ, ਪੜ੍ਹ ਰਹੇ ਆ। ਤੇ ਅਸੀਂ ਤਾਂ ਉਦੋਂ ਹੀ, ਕਿਉਂਕਿ ਕਈ ਗੱਲਾਂ ਪਤਾ ਕੀ ਨੇ ਪੰਜਾਬ ਦੇ ਵਿੱਚ ਇਮੋਸ਼ਨਲ ਨੇ, ਜਦੋਂ ਇਮੋਸ਼ਨਸ ਆ ਜਾਂਦੇ ਆ ਫਿਰ ਸਾਰੀਆਂ ਚੀਜ਼ਾਂ ਪਰੇ ਰੱਖਣੀਆਂ ਪੈਂਦੀਆਂ, ਚਾਹੇ ਸੁਧਾਰ ਨੇ ਉਹਦੇ। ਹੁਣ ਐ ਤਾਂ 35 ਬੰਦੇ ਸਿੰਡੀਕੇਟ ਜਿਹੜੀ ਜਿਹੜੇ ਸੈਨੇਟ ਦੇ 35 ਬੰਦੇ ਪਹਿਲਾਂ ਅਸੀਂ ਉਹ ਬਣਵਾਉਂਦੇ ਸੀਗੇ, ਕਿਸੇ ਨਾ ਕਿਸੇ ਨੂੰ ਕਹਿ ਕੇ ਵਾਈਸ ਪ੍ਰੈਜ਼ੀਡੈਂਟ 35 ਬੰਦੇ ਨੋਮੀਨੇਟ ਕਰਦੇ ਸੀ।
ਹੁਣ ਉਹਨਾਂ ਨੇ ਆਪਣੇ ਘਟਾ ਕੇ ਕੁੱਲ 6 ਕਰ ਲਏ ਸੀ, 29 ਉਹਨਾਂ ਦੇ ਵੀ ਘਟ ਗਏ ਸੀ। ਪਰ ਕਈ ਗੱਲਾਂ ਐਸੀਆਂ ਜਦੋਂ ਜਦੋਂ ਹੋਰ ਬਹੁਤ ਸੁਧਾਰ ਸੀ। 1 ਰੁਪਈਆ ਇਹ ਪੰਜਾਬ ਵਾਲੇ ਜਿਹੜੇ ਉਹ ਦਿੰਦੇ ਨਹੀਂਗੇ, ਉਹਦਾ ਜਿਹੜਾ ਪੱਧਰ ਆ ਉਹ ਬੜਾ ਬੁਰਾ ਹਾਲ ਹੋ ਰਿਹਾ। ਉੱਥੇ ਨਵੇਂ ਕੋਰਸਿਸ ਪੰਜਾਬ ਦੇ ਕਾਲਜਿਸ ਨੂੰ ਨਹੀਂ ਜਾ ਰਹੇ, ਸਾਡੇ ਨਵੇਂ ਪ੍ਰਿੰਸੀਪਲ ਪ੍ਰੋਫੈਸਰਸ ਨਹੀਂ ਲੱਗ ਪਾ ਰਹੇ, ਆਪਸ ਵਿੱਚ ਲੜੀ ਭਿੜੀ ਜਾਂਦੇ ਆ 90 91 ਬੰਦੇ। ਪਰ ਸਭ ਗੱਲਾਂ ਪਰੇ, ਜਦੋਂ ਇਮੋਸ਼ਨਸ ਆ ਗਏ, ਬੱਚੇ ਇਨਵੋਲਵ ਹੋ ਗਏ, ਉਹਨਾਂ ਤੋਂ ਉੱਤੇ ਕੁਛ ਨਹੀਂ। ਇੱਕਦਮ ਇਸ ਗੱਲ ਨੂੰ ਕਹਿ ਕੇ ਸਿਰਫ ਉਹ ਵੀ ਇੱਕ ਦੋ ਦਿਨ ਤਾਂ ਲੱਗ ਗਏ ਕਿਉਂਕਿ ਬਿਹਾਰ ਇਲੈਕਸ਼ਨ ਚੱਲ ਰਹੀ ਸੀ, ਸਾਰੇ ਉੱਧਰ ਗਏ ਸੀ, ਮੈਂ ਵੀ ਤਰਨ ਤਾਰਨ ਸੀ, ਨਹੀਂ ਤਾਂ ਉਹ ਇੱਕ ਦੋ ਦਿਨ ਵੀ ਨਹੀਂ ਲੱਗਦੇ। ਇਹ ਇਮੋਸ਼ਨਸ ਜਦੋਂ ਆ ਗਏ, ਇੱਕ ਮਿੰਟ 'ਚ ਉਹ ਸਾਰੀਆਂ ਗੱਲਾਂ ਵਾਪਸ ਲਈਆਂ ਗਈਆਂ, ਜਿਵੇਂ ਪੁਰਾਣਾ ਸੀ ਉਹ ਕੀਤਾ ਗਿਆ। ਹੁਣ ਸਿਰਫ ਇੰਨੀ ਗੱਲ ਆ, ਹੁਣ ਵੀਸੀ ਨੇ ਲਿਖ ਕੇ ਭੇਜਤੀ ਚਾਂਸਲਰ ਸਾਹਿਬ ਨੂੰ ਚਿੱਠੀ ਵੀ ਡੇਟਸ ਅਨਾਉਂਸ ਕਰ ਦਿਓ। ਹੁਣ ਡੇਟ ਅਨਾਉਂਸ ਕਰ ਦਾਂਗੇ, ਬਸ ਗੱਲ ਖਤਮ। ਪਰ ਮੇਰੀ ਬੇਨਤੀ ਆ ਯਾਰ, ਮਤਲਬ ਹੁਣ ਮੈਂ ਕਿਸੇ ਨੂੰ ਇਸ ਮੌਕੇ ਤੇ ਕਹਿ ਕਿੰਤੂ ਪਰੰਤੂ ਨਹੀਂ ਕਰ ਸਕਦਾ ਕਿਉਂਕਿ ਅਸੀਂ ਸਰਕਾਰ 'ਚ ਅਸੀਂ ਹਾਲਾਤ ਨੂੰ ਸੰਭਾਲਣਾ ਏ। ਪਰ ਤੁਸੀਂ ਬੱਚੇ ਹੋ ਮੇਰੇ ਜਿਹੜੇ ਉੱਥੇ ਆ ਸਾਰੇ ਤੁਸੀਂ ਬੈਠੇ ਹੋ, ਉੱਥੇ ਲੋਕ ਤਾਂ ਦੇਖੋ, ਫਿਰ ਕਹਿੰਦੇ ਆ ਜੀ ਇਹ ਸਾਨੂੰ ਕਹਿੰਦੇ ਆ ਸਟੱਫ ਆ ਗਿਆ। ਕੈਸੇ ਲੋਕ ਆਏ ਹੋਏ ਸੀ, ਉਹਨਾਂ ਦਾ ਕੋਈ ਮਤਲਬ ਸੀ ਐਜੂਕੇਸ਼ਨ ਨਾਲ? ਉਹ ਬੱਚਿਆਂ ਦਾ ਕੋਈ ਫਾਇਦਾ ਕਰਨ ਆਏ ਸੀ ਉੱਥੇ? ਜਿੱਥੇ ਵੀ ਚਾਹੇ ਕੋਈ ਆਪਣਾ ਬੁੱਢੇ ਗੰਦੇ ਨਾਲੇ ਦਾ ਮਸਲਾ ਆ ਜੇ, ਉੱਥੇ ਵੀ ਇਹ ਨੇ। ਚਾਹੇ ਕੋਈ ਹੋਰ ਕਿਸੇ ਪਿੰਡ 'ਚ ਕੋਈ ਇਸ਼ੂ ਆ ਜੇ, ਉੱਥੇ ਵੀ ਇਹ ਪਹੁੰਚ ਜਾਂਦੇ ਆ। ਮੈਨੂੰ ਦੱਸੋ ਤਾਂ ਸਹੀ ਨਾ, ਇਹਨਾਂ ਇਹ ਕੀ ਕੀ ਚਾਹੁੰਦੇ ਕੀ ਨੇ? ਇਹ ਤਾਂ ਸਿਰਫ ਅੱਗ ਲਾਉਣਾ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਪੰਜਾਬ ਨੂੰ ਅੱਗ ਲੱਗ ਜੇ। ਪੰਜਾਬ ਦੇਸ਼ ਦਾ ਏ, ਦੇਸ਼ ਪੰਜਾਬ ਦਾ ਏ। ਇਸ ਕਰਕੇ ਇਹ ਗੱਲਾਂ ਜਿਹੜੇ ਵੀ ਕਰਦੇ ਆ ਉੱਥੇ ਆ ਕੇ, ਉਹ ਬੜੀਆਂ ਮਾੜੀਆਂ ਨੇ ਯਾਰ। ਪੋਜ਼ਿਟਿਵ ਗੱਲ ਕਰੋ ਨਾ। ਇਹ ਕਿਉਂ ਪੱਟ ਪੱਟ ਦਾਂਗੇ, ਚੱਕ ਦਾਂਗੇ, ਉਡਾ ਦਾਂਗੇ, ਇਹ ਕੀ ਆ? ਆਪਾਂ ਪੜ੍ਹੇ ਲਿਖੇ ਬੰਦੇ ਆ, ਯੂਨੀਵਰਸਿਟੀ ਏਡੀ ਵੱਡੀ ਆ। ਮੈਂ ਤਾਂ ਕਹਿਣਾ ਵੀ ਜਦੋਂ ਸਾਡੇ ਨਾਲ ਸਾਨੂੰ ਪਤਾ ਲੱਗਿਆ ਸੀ ਇਹ ਗੱਲ ਕੀਤੀ, ਕੋਈ ਚਾਰ ਬੰਦੇ ਗੱਲ ਤਾਂ ਕਰਨ ਨਾ, ਪਰ ਕੋਈ ਕਿਸੇ ਨੂੰ ਪਤਾ ਹੀ ਨਹੀਂ। ਆਪ ਮੇਰੇ ਨਾਲ ਕਈ ਉਦੋਂ ਬਾਅਦ ਜਿਹੜੇ ਯੂਨੀਵਰਸਿਟੀ ਦੇ ਬੱਚੇ ਜਿਹੜੇ ਉਹਨਾਂ ਦੀ ਬਾਡੀ ਸੀ ਬਣੀ ਹੋਈ ਮੇਨ, ਉਹ ਕਹਿੰਦੇ ਜੀ ਸਾਡੇ ਵੱਸ ਤਾਂ ਕੁਝ ਰਿਹਾ ਹੀ ਨਹੀਂ, ਸਾਡੀ ਤਾਂ ਇੱਕ ਸਟੇਜ ਸੀ, ਥਾਂ ਥਾਂ ਤੇ ਸਟੇਜਾਂ ਲਾ ਲੀਆਂ ਆ ਕੇ, ਆਪ ਹੀ ਨਾਲ ਮਾਈਕ ਲਿਆਏ, ਆਪ ਹੀ ਸਪੀਕਰ ਲਿਆਏ, ਕੰਮ ਚੱਕਤਾ ਸ਼ੁਰੂ ਕਰਤਾ ਕਿਸੇ ਨੇ। ਕੋਈ ਘੋੜੇ ਭਜਾਈ ਫਿਰਦਾ, ਕੋਈ ਕੁਛ ਕਰਦਾ ਫਿਰਦਾ, ਕੋਈ ਖੱਚਰਾਂ ਲਈ ਫਿਰਦਾ। ਇਹ ਕੋਈ ਹਾਲ ਆ ਯਾਰ? ਇਹ ਕੋਈ ਆਪਾਂ ਕੀ ਚਾਹੁੰਦੇ ਕੀ ਆ? ਇਸ ਕਰਕੇ ਅਸੀਂ ਬੈਠੇ ਆ, ਕੋਈ ਐਸੀ ਗੱਲ ਨਹੀਂ ਹੁੰਦੀ। ਹੁਣ 100% ਮੈਂ ਜਿਵੇਂ ਕਿਹਾ ਵੀ ਡੇਟਸ ਜਿਹੜੀਆਂ ਅਨਾਉਂਸ ਹੋਣਗੀਆਂ, ਇਲੈਕਸ਼ਨ ਹੋਏਗੀ, ਬਿਲਕੁਲ ਪ੍ਰੋਪਰ ਇਲੈਕਸ਼ਨ ਹੋਏਗੀ, ਡੈਮੋਕ੍ਰੈਟਿਕ ਤਰੀਕਾ ਹੈ, ਉਹ ਬਿਲਕੁਲ ਐਲਾਨਿਆ ਜਾਊਗਾ।
ਕੇਂਦਰ ਸਰਕਾਰ ਵੱਲੋਂ ਫਿਰੋਜ਼ਪੁਰ ਤੋਂ ਪੱਟੀ ਤੱਕ 25.7 ਕਿਲੋਮੀਟਰ ਲੰਬਾ ਰੇਲਵੇ ਟਰੈਕ ਬਣਾਉਣ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ। ਇਸ ਉੱਤੇ 764 ਕਰੋੜ ਰੁਪਏ ਖਰਚ ਕੀਤੇ ਜਾਣਗੇ। ਇਸ ਦੇ ਲਈ ਫਿਰੋਜ਼ਪੁਰ ਜ਼ਿਲ੍ਹੇ ਦੇ 4 ਤੇ ਤਰਨਤਾਰਨ ਦੇ 8 ਪਿੰਡਾਂ ਦੀ ਜ਼ਮੀਨ ਐਕਵਾਇਰ ਕੀਤੀ ਜਾਵੇਗੀ। ਇਹ ਜਾਣਕਾਰੀ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਪਹਿਲਾਂ ਹੀ ਮਿਲ ਗਈ ਸੀ, ਪਰ ਉਪ ਚੋਣ ਕਾਰਨ ਇਸ ਦਾ ਐਲਾਨ ਨਹੀਂ ਕੀਤਾ ਗਿਆ ਸੀ। ਹੁਣ ਜਦੋਂ ਚੋਣਾਂ ਹੋ ਗਈਆਂ ਨੇ ਤਾਂ ਐਲਾਨ ਕਰ ਦਿੱਤਾ ਗਿਆ ਹੈ। Ravneet Bittu ਨੇ ਕਿਹਾ ਕਿ ਇਸ ਰੇਲ ਲਿੰਕ ਨਾਲ ਮਾਝੇ ਦਾ ਮਾਲਵੇ ਨਾਲ ਜੁੜਾਅ ਹੋਵੇਗਾ, ਗੁਜਰਾਤ ਦੇ ਪੋਰਟ ਤੱਕ ਸਿੱਧੀ ਪਹੁੰਚ ਮਿਲੇਗੀ ਤੇ ਆਰਮੀ ਨੂੰ ਵੀ ਫਾਇਦਾ ਹੋਵੇਗਾ।
ਰੇਲ ਲਿੰਕ ਆ ਜਿਹੜਾ, ਇਹ ਅਸੀਂ ਇਹਦੀ ਤਿਆਰੀ ਕਰ ਲਈ ਸੀ, ਪਰ ਕਿਉਂਕਿ ਇਲੈਕਸ਼ਨ ਕੋਡ ਸੀਗਾ ਵੋਟਾਂ ਤੋਂ ਬਾਅਦ, ਕਿਉਂਕਿ ਤਰਨਤਾਰਨ ਜ਼ਿਲ੍ਹਾ ਹੈ ਜਿਹੜਾ ਉਹ ਪੱਟੀ ਤਹਿਸੀਲ ਆ ਉਹ ਚ ਪੈਂਦੀ ਹੈ, ਇਸ ਕਰਕੇ ਅਸੀਂ ਅਨਾਉਂਸ ਨਹੀਂ ਕੀਤਾ ਸੀ ਤੇ ਅੱਜ ਵੋਟਾਂ ਤੋਂ ਬਾਅਦ ਇਹ ਅਨਾਉਂਸਮੈਂਟ ਸ਼ੁਰੂ ਕੀਤੀ ਆ। ਤੁਸੀਂ ਦੇਖਦੇ ਹੋ ਵੀ ਇਹ ਤਰਨਤਾਰਨ ਡਿਸਟ੍ਰਿਕਟ ਆ ਜਿਹੜਾ, ਇਹ ਅੰਮ੍ਰਿਤਸਰ ਸਾਹਿਬ ਤੱਕ ਇੱਥੇ ਤੱਕ ਇਹ ਸਾਰੀ ਲਾਈਨ ਆ ਜਿਹੜੀ ਉਹ ਆਉਂਦੀ ਆ। ਆ ਜਿਹੜਾ ਘੜਿਆਲਾ ਜਿਹੜੀ ਜਗ੍ਹਾ ਏ, ਇੱਥੋਂ ਇਹ ਰੇਲ ਲਾਈਨ ਅਸੀਂ ਸ਼ੁਰੂ ਕਰਨੀ ਆ, ਜਿਹੜੇ ਕਿ 764 ਕਰੋੜ, 764 ਕਰੋੜ ਦੀ ਇਹ ਟੋਟਲ ਲੰਬਾਈ, ਮੈਂ 25 ਕਿਲੋਮੀਟਰ ਕੁਛ ਆ ਜਿਹੜੀ ਉਹਦੇ ਬਾਰੇ, ਤੇ ਇਹ ਇੰਨਾ ਬਜਟ ਆ ਜਿਹੜਾ ਇਹਦੇ ਬਾਰੇ ਰੱਖਿਆ ਗਿਆ। ਤੇ ਇਹ ਸਿੱਧੀ ਜਾ ਕੇ ਉਰੇ ਇੱਥੇ ਥੱਲੇ ਜਾ ਕੇ ਜਿਹੜਾ ਕਿ ਸਾਡਾ ਜੀਰਾ ਜਿਹੜੀ ਆ ਉਹ ਸਾਡਾ ਬਲਾਕ ਪੈ ਜਾਏਗਾ ਤੇ ਜ਼ਿਲ੍ਹਾ ਫਿਰੋਜ਼ਪੁਰ ਮੱਲਾਂ ਵਾਲਾ ਖਾਸ। ਇਹ 8 ਪਿੰਡ ਨੇ ਜਿਹੜੇ ਜਿਹਦੀ ਜ਼ਮੀਨ ਆਉਣੀ ਆ, 8 ਪਿੰਡ ਨੇ ਜਿਹੜੇ ਉਹ ਤਕਰੀਬਨ ਤਰਨਤਾਰਨ ਜ਼ਿਲ੍ਹੇ ਦੇ ਹੋਣਗੇ, 4 ਪਿੰਡ ਨੇ ਜਿਹੜੇ ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਹੋਣਗੇ। ਤੇ ਇਹਦੇ ਵਿੱਚ ਇੱਕ ਵੱਡਾ ਜਿਹੜਾ ਸਭ ਤੋਂ ਸਤਲੁਜ ਜਿਹੜਾ ਦਰਿਆ ਏ, ਜਿਹੜੀ ਰਿਵਰ ਆਪਣੀ, ਉਹ ਵਿੱਚ ਆਉਂਦੀ ਆ ਤੇ ਇਹਦੇ ਕਰਕੇ ਇਹ ਕੱਲਾ ਹੀ ਜਿਹੜਾ ਏ ਤਕਰੀਬਨ 400 ਕਰੋੜ ਰੁਪਏ ਦਾ ਤਕਰੀਬਨ ਇਹਦੇ ਉੱਤੇ ਬ੍ਰਿਜ ਬਣੇਗਾ, ਰੇਲਵੇ ਬ੍ਰਿਜ, ਜਿਹੜਾ ਬਹੁਤ ਵੱਡਾ ਮੈਂ ਸਮਝਦਾ ਇੱਕ ਉਪਲਬਧੀ ਆ ਸਾਡੀ। ਇਹਦੇ ਪਿੱਛੇ ਕੰਮ ਰੁਕਿਆ ਹੋਇਆ ਸੀ। ਇਹ ਲਾਈਨ ਜਿੱਥੇ ਮਾਝੇ ਨੇ ਮਾਲਵੇ ਨਾਲ ਜੁੜਨਾ, ਮਾਝੇ ਨੇ ਮਾਲਵੇ ਨਾਲ ਜੁੜਨਾ, ਉਦੋਂ ਬਾਅਦ ਸਿੱਧਾ ਸਾਡੇ ਜਿਹੜੇ ਪੋਰਟ ਨੇ ਉਹਦੇ ਨਾਲ ਜਾ ਕੇ ਇਹ ਲਾਈਨ ਜੁੜੂਗੀ। ਇੱਥੋਂ ਸਿੱਧਾ ਨਿਰਯਾਤ ਲਈ ਸਮਾਨ ਉੱਥੇ ਜਾਏਗਾ, ਉੱਥੋਂ ਆਏਗਾ। ਇਹ ਐਡੀ ਵੱਡੀ ਦੂਜੀ ਸਾਡੇ ਬਾਰਡਰ ਦੇ ਡਿਸਟ੍ਰਿਕਟ ਨੇ ਦੋਨੋਂ। ਹਮੇਸ਼ਾ ਜਦੋਂ ਵੀ ਦੇਸ਼ ਤੇ ਕੋਈ ਖਤਰਾ ਪੈਂਦਾ, ਭੀੜ ਪੈਂਦੀ ਆ, ਤਾਂ ਸਭ ਤੋਂ ਵੱਧ ਬਾਰਡਰ ਨੂੰ ਜਦੋਂ ਸਾਡੀ ਫੌਜ ਦੀ ਮੂਵਮੈਂਟ ਹੋਣੀ ਆ, ਹੋਰ ਚੀਜ਼ਾਂ ਦੀ ਹੋਣੀ ਆ, ਤੇ ਉਹਦੇ ਲਈ ਇਹ ਲਾਈਨ ਆ ਜਿਹੜੀ ਨਾਲ ਦੀ ਨਾਲ ਸਾਨੂੰ ਕੋਈ ਇਸ਼ੂ, ਕੋਈ ਪ੍ਰੋਬਲਮ ਨਹੀਂ ਆਏਗੀ। ਇੱਕ ਲਾਈਨ ਤਾਂ ਜਾਂਦੀ ਉਹ ਜਾਂਦੀ ਹੈ ਜਿਹੜੀ ਸਿੱਧੀ ਆਪਣੀ ਜਲੰਧਰੋਂ ਅੰਮ੍ਰਿਤਸਰ ਹੋ ਕੇ, ਇਹ ਦੂਜੀ ਲਾਈਨ ਓਡੀ ਵੱਡੀ ਹੀ ਲਾਈਨ ਆ ਜਿਹੜੀ ਇਹ ਲਾਈਨ ਬਣੇਗੀ, ਜਿਹੜੀ ਫਿਰੋਜ਼ਪੁਰ ਤੱਕ ਸਿੱਧੀ, ਉਦੋਂ ਬਾਅਦ ਰਾਜਸਥਾਨ ਤੋਂ ਗੁਜਰਾਤ ਕਾਂਡਲਾ ਪੋਰਟ ਆ, ਹੋਰ ਵੱਡੇ ਵੱਡੇ ਪੋਰਟ ਨੇ, ਐਂ ਹੀ ਮਹਾਰਾਸ਼ਟਰ ਦੇ ਪੋਰਟ ਨੇ, ਜਿੱਥੇ ਜਾ ਕੇ ਇਹ ਸਾਨੂੰ ਫਾਇਦਾ ਹੋਣਾ ਸਭ ਤੋਂ ਵੱਡਾ।
Ravneet Bittu ਨੇ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਪ੍ਰੋਜੈਕਟ ਦਿੱਤੇ ਜਾ ਰਹੇ ਨੇ, ਪਰ ਪੰਜਾਬ ਸਰਕਾਰ ਇਸ ਵੱਲ ਧਿਆਨ ਨਹੀਂ ਦੇ ਰਹੀ। ਉਹਨਾਂ ਪਹਿਲਾਂ ਰਾਜਪੁਰਾ ਮੋਹਾਲੀ ਰੇਲਵੇ ਲਾਈਨ ਲਈ ਮੁੱਖ ਸਕੱਤਰ ਨੂੰ ਪੱਤਰ ਲਿਖਿਆ ਸੀ, ਪਰ ਉਸ ਤੇ 3 ਮਹੀਨਿਆਂ ਤੋਂ ਕੰਮ ਸ਼ੁਰੂ ਨਹੀਂ ਹੋਇਆ। ਹੁਣ ਉਹਨਾਂ ਨੇ 27 ਅਕਤੂਬਰ ਨੂੰ ਮਨਜ਼ੂਰ ਹੋਏ ਇਸ ਪ੍ਰੋਜੈਕਟ ਲਈ ਪੱਤਰ ਲਿਖਿਆ ਸੀ, ਪਰ ਅਜੇ ਤੱਕ ਉਹਨਾਂ ਨੂੰ ਪੱਤਰ ਮਿਲਣ ਸੰਬੰਧੀ ਕੋਈ ਵੀ ਜਾਣਕਾਰੀ ਮੁਹੱਈਆ ਨਹੀਂ ਕਰਵਾਈ ਗਈ। ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਮਾਨ ਸਰਕਾਰ ਇਸ ਨੂੰ ਲੈ ਕੇ ਗੰਭੀਰ ਨਹੀਂ ਹੈ। ਮੈਂ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਮੁੱਖ ਮੰਤਰੀ ਇਸ ਪਾਸੇ ਧਿਆਨ ਦੇਣ। ਜੇ ਉਹ ਚਾਹੁੰਦੇ ਨੇ ਕਿ ਮੈਂ ਉਹਨਾਂ ਨੂੰ ਮਿਲਾਂ ਤਾਂ ਮੈਂ ਨੰਗੇ ਪੈਰੀ ਉਹਨਾਂ ਤੱਕ ਜਾਣ ਲਈ ਤਿਆਰ ਹਾਂ।
ਇਹ ਇੱਥੇ ਮੈਂ ਦੱਸਣਾ ਚਾਹੁੰਦਾ, ਜਿਹੜਾ ਸਾਡਾ 27 ਨੂੰ ਇਹ ਪ੍ਰੋਜੈਕਟ ਪਾਸ ਹੋਇਆ, 27 ਨੂੰ, ਆ 27 ਤਰੀਕ ਨੂੰ ਸਾਡਾ ਪ੍ਰੋਜੈਕਟ ਪਾਸ ਹੋਇਆ ਤੇ ਅਸੀਂ ਉਸ ਪ੍ਰੋਜੈਕਟ ਤੋਂ ਅਸੀਂ ਉਦੋਂ ਬਾਅਦ ਇੱਕਦਮ ਜਿਹੜੀ ਲੈਟਰ ਆ ਆਪਣੀ ਚੀਫ ਸੈਕਟਰੀ ਸਾਹਿਬ ਨੂੰ ਉਦਣੀ 28 ਤਰੀਕ ਨੂੰ ਲੈਟਰ ਭੇਜਤੀ ਭਾਈ ਬਈ ਇਹ ਛੇਤੀ ਲੋਕਾਂ ਨੂੰ, ਹੁਣ ਲੋਕਾਂ ਨੂੰ ਮਾਨ ਸਾਹਿਬ, ਪੰਜਾਬ ਸਰਕਾਰ ਕੋਈ ਇਹ 'ਚ ਰੋਕਿਓ ਨਾ, ਜਲਦੀ ਤੋਂ ਜਲਦੀ ਆਪਣੇ ਆਫੀਸਰ ਜਿਹੜੇ ਡੀਸੀ ਨੇ, ਚੀਫ ਸੈਕਟਰੀ ਸਾਹਿਬ ਤੁਸੀਂ ਵੀ ਥੱਲੇ ਆਪਣੇ ਐਸਡੀਐਮ ਮਾਲ ਆਫੀਸਰ ਨੇ ਜਿਹੜੇ, ਉਹਨਾਂ ਨੂੰ ਇੱਕਦਮ ਕੰਮ ਤੇ ਲਾਓ, ਕਿਉਂਕਿ ਪਹਿਲਾਂ ਹੀ ਆਪਾਂ ਬਹੁਤ ਪੰਜਾਬ ਦੇ ਇਸ ਕੰਮ 'ਚ ਪਿਛੜ ਗਏ ਆ, ਬਹੁਤ ਪਿੱਛੇ ਰਹਿ ਗਏ ਆ ਤੇ ਇਹਦੇ ਨਾਲ ਤਾਂ ਪੈਸਾ ਹੀ ਆਉਣਾ। ਜਿੰਨਾ ਪੈਸਾ ਚਾਹੀਦਾ ਏ ਆਪਣੇ ਥੱਲੇ ਜ਼ਮੀਨ ਅਕਵਾਇਰ ਕਰਨ ਲਈ ਉਹਨਾਂ ਨੂੰ ਆਫੀਸਰ ਲਾਓ ਤੇ ਇਹ 'ਚ ਸਾਰਿਆਂ ਦਾ ਸਹਿਯੋਗ ਚਾਹੀਦਾ। ਚੀਫ ਸੈਕਟਰੀ ਸਾਹਿਬ ਨੂੰ ਅੱਜ ਦੇਖ ਲਓ 12 ਤਰੀਕ ਹੋ ਗਈ, 14 ਦਿਨ ਚਿੱਠੀ ਲਿਖੀ ਨੂੰ ਹੋ ਗਏ, 14 ਦਿਨ ਚਿੱਠੀ ਲਿਖੀ ਨੂੰ ਹੋ ਗਏ, ਪਰ ਉਹਨਾਂ ਦਾ ਹਜੇ ਤੱਕ ਤਾਂ ਕੋਈ ਜਵਾਬ ਆਇਆ ਨਹੀਂ ਵੀ ਮੈਨੂੰ ਚਿੱਠੀ ਮਿਲ ਵੀ ਗਈ ਜਾਂ ਨਾ ਮਿਲੀ, ਇਹ ਵੀ ਜਵਾਬ ਨਹੀਂ। ਇਹ ਪੰਜਾਬ ਦੇ ਹਾਲਾਤ ਇਹ ਨੇ ਸਟੇਟ ਦੇ। ਚਲੋ ਇਹ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਪੋਜ਼ਿਟਿਵ ਲੈ ਕੇ ਚੱਲਣਾ ਹੈ। ਮੈਂ ਉਹਨਾਂ ਨੂੰ ਕਹਿਣਾ ਜਲਦੀ ਤੋਂ ਜਲਦੀ ਆਪਣੇ ਡਿਪਟੀ ਕਲੈਕਟਰ ਜਿਹੜੇ ਤਰਨਤਾਰਨ ਦਾ ਡੀਸੀ ਆ ਤੇ ਫਿਰੋਜ਼ਪੁਰ ਦੇ ਡੀਸੀ ਆ, ਕਿਉਂਕਿ ਇਹਦੇ ਵਿੱਚ ਤਿੰਨ ਡਿਵੀਜ਼ਨਾਂ ਜਿਹੜੀਆਂ ਪੈਣੀਆਂ ਏ, ਪਹਿਲੀ ਡਿਵੀਜ਼ਨ ਜਿਹੜੀ ਹੈ ਪੱਟੀ ਦੀ, ਉਦੋਂ ਬਾਅਦ ਜੀਰਾ, ਉਦੋਂ ਬਾਅਦ ਫਿਰੋਜ਼ਪੁਰ, ਤਿੰਨ ਡਿਵੀਜ਼ਨਾਂ ਇਹ 'ਚ ਪੈਣੀਆਂ ਏ, ਦੋ ਜ਼ਿਲ੍ਹੇ ਇਹ 'ਚ ਪੈਣੇ ਆ, ਤਿੰਨ ਜ਼ਿਲ੍ਹੇ ਇਹ 'ਚ ਪਟਿਆਲਾ, ਫਤਿਹਗੜ੍ਹ ਸਾਹਿਬ ਤੇ ਮੋਹਾਲੀ, ਤਿੰਨ ਜ਼ਿਲ੍ਹੇ ਆ ਜਿਹੜੇ ਇਹ ਰਾਜਪੁਰੇ ਨੂੰ ਜੋੜਨ ਵਾਲੀ ਲਾਈਨ ਸ਼ੁਰੂ ਹੋਣਾ। ਅਸੀਂ ਜਲਦੀ ਤੋਂ ਜਲਦੀ ਆ ਕੇ ਇਹਦਾ ਟੱਕ ਲਾਈਏ, ਸ਼ੁਰੂਆਤ ਕਰੀਏ।
ਰਾਜਪੁਰਾ ਵਾਲਾ ਤੁਸੀਂ ਪ੍ਰੋਜੈਕਟ ਉਹ ਕੀਤਾ, ਉਹਦਾ ਵੀ ਸਰ ਜਰਾ ਕਹਿ ਦਿਓ ਕਿ ਉਹਦੀ ਕੀ ਸਟੇਟਸ ਹੈ?
ਦੇਖੋ, ਉਹ ਕਰੇ ਨੂੰ ਵੀ 23 ਸਤੰਬਰ ਨੂੰ ਕੀਤਾ ਹੋਇਆ ਅਨਾਉਂਸ ਮੇਰਾ, ਉਹ ਤਾਂ ਅਸੀਂ ਦਿੱਲੀ ਕੀਤਾ ਸੀ, 23 ਸਤੰਬਰ ਨੂੰ ਕੀਤਾ। ਉਹਦੇ ਵਿੱਚ ਵੀ ਅਸੀਂ ਕਿਹਾ ਵੀ ਉਹ ਹਜੇ ਤਾਂ 500 ਤੋਂ ਥੱਲੇ ਆ, ਜਦੋਂ ਕੰਮ ਸ਼ੁਰੂ ਹੋ ਜਾਣਾ ਉਹ ਵੀ 500-700 ਕਰੋੜ ਤੇ ਜਾਊਗਾ। ਮੈਂ ਤੁਹਾਨੂੰ ਇਹ ਗੱਲ ਜ਼ਿੰਮੇਵਾਰੀ ਨਾਲ ਕਹਿ ਦਿੰਦਾ ਵੀ ਉਹਦੇ ਨਾਲ 500-700 ਕਰੋੜ ਤੋਂ ਉੱਤੇ ਜਾਊਗਾ ਪ੍ਰੋਜੈਕਟ ਜਦੋਂ ਮਿਲਣਾ ਹੈ, ਪਰ ਹਜੇ ਤੱਕ ਉਹਨਾਂ ਦੀ ਕੋਈ ਚਿੱਠੀ ਨਹੀਂ ਆਈ। ਮੈਂ ਕਹਿੰਦਾ ਵੀ ਇਹ ਮੌਕਾ ਹੈ, ਮੈਂ ਆਪ ਤੁਹਾਡੇ ਮੂਹਰੇ, ਮੈਂ ਚੀਫ ਮਿਨਿਸਟਰ ਸਾਹਿਬ ਦੇ ਹੱਥ ਜੋੜ ਕੇ ਮੈਂ ਬੇਨਤੀ ਕਰਦਾ, ਮੈਂ ਸਾਰੀ ਪੰਜਾਬ ਸਰਕਾਰ ਦੇ ਹੱਥ ਜੋੜ ਕੇ ਬੇਨਤੀ ਕਰਦਾ, ਮੈਨੂੰ ਇਹ ਮੇਰਾ ਕੋਈ ਨਿੱਜੀ ਕੰਮ ਨਹੀਂਗਾ, ਇਹ ਪੰਜਾਬ ਦੇ ਲਈ ਕੰਮ ਆ ਬਈ। ਮੈਨੂੰ ਕਹੋਗੇ ਮੈਂ ਨੰਗੇ ਪੈਰ ਜੋੜ ਕੇ ਤੁਹਾਡੇ ਮੂਹਰੇ ਹੱਥ ਜੋੜ ਕੇ ਖੜੇ ਹੋ ਜਾਣਾ।
ਦਿੱਲੀ ਧਮਾਕੇ ਨੂੰ ਲੈ ਕੇ ਹੁਣ ਨਵੇਂ ਖੁਲਾਸੇ ਹੋ ਰਹੇ ਨੇ। ਦਿੱਲੀ ਪੁਲਿਸ ਨੇ ਬੁੱਧਵਾਰ ਨੂੰ ਲਾਲ ਰੰਗ ਦੀ ਫੋਰਡ ਇਕੋ ਸਪੋਰਟ ਗੱਡੀ ਦੀ ਤਲਾਸ਼ ਲਈ ਅਲਰਟ ਜਾਰੀ ਕੀਤਾ ਹੈ। ਜਾਂਚ 'ਚ ਪਤਾ ਲੱਗਾ ਹੈ ਕਿ ਸ਼ੱਕੀ ਵਿਅਕਤੀਆਂ ਕੋਲ ਹੁੰਡਈ i20 ਤੋਂ ਇਲਾਵਾ ਇੱਕ ਹੋਰ ਕਾਰ ਵੀ ਸੀ, ਜਿਸ ਦਾ ਨੰਬਰ DL10CK0458 ਸੀ। ਇਹ ਕਾਰ ਡਾਕਟਰ ਉਮਰ ਉਨ ਨਬੀ ਦੇ ਨਾਂ ਤੇ ਰਜਿਸਟਰਡ ਹੈ। ਪੁਲਿਸ ਸੂਤਰਾਂ ਮੁਤਾਬਕ ਇਸ ਕਾਰ 'ਚ ਵੀ ਵਿਸਫੋਟਕ ਹੋ ਸਕਦਾ ਹੈ। ਦਿੱਲੀ ਤੋਂ ਇਲਾਵਾ ਗੁਆਂਢੀ ਰਾਜਾਂ ਯੂਪੀ ਅਤੇ ਹਰਿਆਣਾ 'ਚ ਵੀ ਤਲਾਸ਼ ਲਈ ਅਲਰਟ ਜਾਰੀ ਕੀਤਾ ਗਿਆ ਹੈ। ਦੂਜੇ ਪਾਸੇ ਮੀਡੀਆ ਰਿਪੋਰਟਸ ਮੁਤਾਬਕ ਅੱਤਵਾਦੀਆਂ ਵੱਲੋਂ ਦਿੱਲੀ, ਗੁਰੂਗ੍ਰਾਮ ਅਤੇ ਫਰੀਦਾਬਾਦ ਨੂੰ ਨਿਸ਼ਾਨਾ ਬਣਾਇਆ ਜਾਣਾ ਸੀ। ਦਿੱਲੀ ਦੇ ਲਾਲ ਕਿਲ੍ਹਾ, ਇੰਡੀਆ ਗੇਟ, ਕਨਸਟੀਟਿਊਸ਼ਨ ਕਲੱਬ ਅਤੇ ਗੌਰੀ ਸ਼ੰਕਰ ਮੰਦਰ ਵਰਗੀਆਂ ਪ੍ਰਮੁੱਖ ਥਾਵਾਂ ਨੂੰ ਚੁਣਿਆ ਗਿਆ ਸੀ। ਇਹਨਾਂ ਤੋਂ ਇਲਾਵਾ ਦੇਸ਼ ਭਰ ਦੇ ਰੇਲਵੇ ਸਟੇਸ਼ਨ ਅਤੇ ਵੱਡੇ ਮਾਲ ਵੀ ਨਿਸ਼ਾਨੇ ਤੇ ਸਨ। ਸੂਤਰਾਂ ਮੁਤਾਬਕ ਇਹ ਸਾਜ਼ਿਸ਼ ਜਨਵਰੀ ਤੋਂ ਹੀ ਚੱਲ ਰਹੀ ਸੀ। ਅੱਤਵਾਦੀ ਮੋਡਿਊਲ ਦਾ ਸਬੰਧ ਪਾਕਿਸਤਾਨ ਸਥਿਤ ਜੈਸ਼-ਏ-ਮੁਹੰਮਦ ਸੰਗਠਨ ਨਾਲ ਦੱਸਿਆ ਜਾ ਰਿਹਾ ਹੈ। ਜਾਂਚ ਏਜੰਸੀਆਂ ਦਾ ਕਹਿਣਾ ਹੈ ਕਿ ਅੱਤਵਾਦੀਆਂ ਦਾ ਮਕਸਦ ਧਾਰਮਿਕ ਥਾਵਾਂ ਤੇ ਹਮਲਾ ਕਰਕੇ ਦੇਸ਼ 'ਚ ਫਿਰਕੂ ਤਣਾਅ ਫੈਲਾਉਣਾ ਸੀ। ਇਸ ਦੇ ਲਈ ਉਹਨਾਂ ਨੇ ਕਸ਼ਮੀਰ ਦੇ ਪੁਲਵਾਮਾ, ਸ਼ੋਪੀਆਂ ਅਤੇ ਅਨੰਤਨਾਗ ਦੇ ਕੁਝ ਡਾਕਟਰਾਂ ਨੂੰ ਚੁਣਿਆ ਤਾਂ ਜੋ ਉਹ ਬਿਨਾਂ ਕਿਸੇ ਰੋਕ-ਟੋਕ ਦੇ ਕਿਤੇ ਵੀ ਜਾ ਸਕਣ। ਉਧਰ ਪੀਐਮ Modi ਨੇ ਅੱਜ ਐਲਐਨਜੇਪੀ ਹਸਪਤਾਲ 'ਚ ਦਿੱਲੀ ਲਾਲ ਕਿਲ੍ਹਾ ਧਮਾਕੇ 'ਚ ਜ਼ਖਮੀਆਂ ਨਾਲ ਮੁਲਾਕਾਤ ਕੀਤੀ। ਉਹ ਦੁਪਹਿਰ 2 ਵਜੇ ਭੂਟਾਨ ਦੌਰੇ ਤੋਂ ਪਰਤੇ ਸਨ ਤੇ ਸਿੱਧੇ ਏਅਰਪੋਰਟ ਤੋਂ ਹਸਪਤਾਲ ਪਹੁੰਚੇ। ਇਸ ਤੋਂ ਬਾਅਦ ਉਹਨਾਂ ਨੇ ਐਕਸ ਤੇ ਲਿਖਿਆ, ਸਾਜ਼ਿਸ਼ ਰਚਣ ਵਾਲਿਆਂ ਨੂੰ ਸਜ਼ਾ ਦਿਵਾਈ ਜਾਵੇਗੀ। Modi ਕਰੀਬ ਅੱਧਾ ਘੰਟਾ ਹਸਪਤਾਲ 'ਚ ਰਹੇ ਤੇ ਜ਼ਖਮੀਆਂ ਨਾਲ ਗੱਲਬਾਤ ਕੀਤੀ। ਪੀਐਮ ਸ਼ਾਮ ਨੂੰ ਕੈਬਨਿਟ ਦੀ ਸੁਰੱਖਿਆ ਮਾਮਲਿਆਂ ਦੀ ਕਮੇਟੀ ਦੀ ਬੈਠਕ ਕਰਨਗੇ। ਇਸ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਇਸ ਘਟਨਾ ਦਾ ਵੇਰਵਾ ਰੱਖਣਗੇ। ਫਿਲਮ ਅਦਾਕਾਰ Dharmendra ਨੂੰ ਬੁੱਧਵਾਰ ਸਵੇਰੇ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਤੋਂ ਡਿਸਚਾਰਜ ਕਰ ਦਿੱਤਾ ਗਿਆ। ਉਹਨਾਂ ਦੇ ਪਰਿਵਾਰ ਨੇ ਫੈਸਲਾ ਕੀਤਾ ਹੈ ਕਿ ਹੁਣ ਉਹਨਾਂ ਦਾ ਇਲਾਜ ਘਰ 'ਚ ਹੀ ਕੀਤਾ ਜਾਵੇਗਾ। ਇਹ ਜਾਣਕਾਰੀ ਉਹਨਾਂ ਦੇ ਡਾਕਟਰ ਨੇ ਦਿੱਤੀ। ਮੀਡੀਆ ਨਾਲ ਗੱਲ ਕਰਦਿਆਂ ਡਾਕਟਰ ਪ੍ਰਤੀਤ ਸਮਦਾਨੀ ਨੇ ਦੱਸਿਆ ਕਿ Dharmendra ਪਿਛਲੇ ਕਈ ਹਫ਼ਤਿਆਂ ਤੋਂ ਕਦੇ ਹਸਪਤਾਲ 'ਚ ਭਰਤੀ ਹੋ ਰਹੇ ਸਨ ਤੇ ਕਦੇ ਘਰ ਪਰਤ ਰਹੇ ਸਨ। ਉਹਨਾਂ ਨੂੰ ਸਵੇਰੇ ਕਰੀਬ 7:30 ਵਜੇ ਹਸਪਤਾਲ ਤੋਂ ਛੁੱਟੀ ਦਿੱਤੀ ਗਈ। ਦੂਜੇ ਪਾਸੇ Dharmendra ਦੇ ਡਿਸਚਾਰਜ ਹੋਣ ਤੋਂ ਬਾਅਦ ਪਰਿਵਾਰ ਨੇ ਨਿੱਜਤਾ ਦੀ ਅਪੀਲ ਕਰਦੇ ਹੋਏ ਅਧਿਕਾਰਤ ਬਿਆਨ 'ਚ ਕਿਹਾ ਕਿ Dharmendra ਜੀ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ ਤੇ ਹੁਣ ਉਹ ਘਰ 'ਚ ਆਰਾਮ ਕਰਨਗੇ। ਅਸੀਂ ਮੀਡੀਆ ਤੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਕਿਸੇ ਤਰ੍ਹਾਂ ਦੀ ਅਫਵਾਹ ਨਾ ਫੈਲਾਉਣ ਅਤੇ ਇਸ ਸਮੇਂ ਉਹਨਾਂ ਦੀ ਅਤੇ ਪਰਿਵਾਰ ਦੀ ਨਿੱਜਤਾ ਦਾ ਸਤਿਕਾਰ ਕਰਨ। ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ Dharmendra ਜੀ ਦੀ ਚੰਗੀ ਸਿਹਤ ਅਤੇ ਲੰਬੀ ਉਮਰ ਲਈ ਦੁਆ ਕੀਤੀ। ਕਿਰਪਾ ਕਰਕੇ ਉਹਨਾਂ ਦਾ ਸਨਮਾਨ ਕਰੋ ਕਿਉਂਕਿ ਉਹ ਆਪ ਸਭ ਨੂੰ ਪਿਆਰ ਕਰਦੇ ਨੇ। Dharmendra ਦੇ ਡਿਸਚਾਰਜ ਹੋਣ ਤੋਂ ਬਾਅਦ ਜੂਹੂ 'ਚ ਉਹਨਾਂ ਦੇ ਘਰ ਵਾਲੀ ਗਲੀ ਨੂੰ ਪੁਲਿਸ ਨੇ ਬੰਦ ਕਰ ਦਿੱਤਾ ਹੈ ਤਾਂ ਜੋ ਭੀੜ ਇਕੱਠੀ ਨਾ ਹੋ ਸਕੇ। Dharmendra 10 ਨਵੰਬਰ ਨੂੰ ਤਬੀਅਤ ਵਿਗੜਨ ਤੋਂ ਬਾਅਦ ਹੀ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ 'ਚ ਭਰਤੀ ਹੋਏ ਸਨ। ਉਹਨਾਂ ਨੂੰ ਸਾਹ ਲੈਣ 'ਚ ਤਕਲੀਫ ਸੀ ਅਤੇ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ ਸੀ। ਇਸ ਤੋਂ ਪਹਿਲਾਂ 11 ਨਵੰਬਰ ਦੀ ਸਵੇਰ ਨੂੰ ਮੀਡੀਆ 'ਚ ਐਕਟਰ ਦੇ ਦੇਹਾਂਤ ਦੀ ਫਰਜ਼ੀ ਖਬਰ ਆਈ ਸੀ, ਜਿਸ ਤੋਂ ਬਾਅਦ ਉਹਨਾਂ ਦੀ ਬੇਟੀ ਈਸ਼ਾ ਦਿਓਲ ਤੇ ਪਤਨੀ ਹੇਮਾ ਮਾਲਿਨੀ ਨੇ ਨਾਰਾਜ਼ਗੀ ਜ਼ਾਹਰ ਕੀਤੀ ਸੀ। ਸਨੀ ਦਿਓਲ ਦੀ ਟੀਮ ਨੇ ਦੱਸਿਆ ਸੀ ਕਿ Dharmendra ਦੀ ਸਿਹਤ 'ਚ ਸੁਧਾਰ ਆ ਰਿਹਾ ਏ, ਉਹਨਾਂ ਦੀ ਚੰਗੀ ਸਿਹਤ ਤੇ ਲੰਬੀ ਉਮਰ ਲਈ ਦੁਆ ਕਰੋ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ। ਸਾਬਕਾ ਮੰਤਰੀ ਬੂਟਾ ਸਿੰਘ ਤੇ ਦਿੱਤੇ ਬਿਆਨ ਨੂੰ ਲੈ ਕੇ ਪੰਜਾਬ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਬੀਰ ਸਿੰਘ ਗੜੀ ਨੇ ਵੜਿੰਗ ਦੀ ਗ੍ਰਿਫਤਾਰੀ ਦੇ ਹੁਕਮ ਦਿੱਤੇ ਨੇ। ਡੀਐਸਪੀ ਕਪੂਰਥਲਾ ਹਰਗੁਰਦੇਵ ਸਿੰਘ ਨੂੰ ਚੰਡੀਗੜ੍ਹ ਤਲਬ ਕਰਕੇ ਪੁੱਛਿਆ ਗਿਆ ਕਿ ਹੁਣ ਤੱਕ ਰਾਜਾ ਵੜਿੰਗ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ। ਡੀਐਸਪੀ ਨੇ ਕਿਹਾ ਕਿ ਵੜਿੰਗ ਦੀ ਵੀਡੀਓ ਦੀ ਫੋਰੈਂਸਿਕ ਜਾਂਚ ਹੋਵੇਗੀ, ਇਸ ਵਿੱਚ ਹਫ਼ਤਾ 10 ਦਿਨ ਲੱਗਣਗੇ। ਮਰਹੂਮ ਬੂਟਾ ਸਿੰਘ ਦੇ ਬੇਟੇ ਨੇ ਐਸਸੀ ਸਰਟੀਫਿਕੇਟ ਦਿੱਤਾ ਹੈ। ਇਸ ਤੋਂ ਬਾਅਦ ਚੇਅਰਮੈਨ ਗੜੀ ਨੇ 8 ਦਿਨਾਂ ਦੇ ਅੰਦਰ ਰਾਜਾ ਵੜਿੰਗ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਦਿੱਤੇ ਨੇ। ਗੜੀ ਨੇ ਕਿਹਾ ਕਿ ਰਾਜਾ ਵੜਿੰਗ ਕੋਈ ਰੋਬਨ ਹੁੱਡ ਨਹੀਂ ਹੈ ਜੋ ਤੁਹਾਨੂੰ ਮਿਲ ਨਹੀਂ ਰਿਹਾ। ਇਹ ਤਾਂ ਉਹ ਗੱਲ ਹੋਈ ਕਿ ਖਰਗੋਸ਼ ਖੁੱਲ੍ਹੇ ਮੈਦਾਨ 'ਚ ਹੈ ਤੇ ਸ਼ਿਕਾਰੀ ਨੇ ਆਪਣੇ ਕੁੱਤਿਆਂ ਦੀ ਸੰਗਲੀ ਫੜੀ ਹੋਈ ਹੈ।
ਫੇਰ ਆ ਜਾਓ ਜੀ, ਕੱਲ੍ਹ ਨਵਾਂ ਸ਼ਹਿਰ
ਸਰ ਸੋਰਸ ਲੱਗੇ ਸਾਡੇ ਸਰ ਹਾਂਜੀ, ਉਹ ਕਰ ਲਾਂਗੇ ਸਰ, ਅਸੀਂ ਕਰ ਲਾਂਗੇ।
ਪੋਸਟ ਪਈ ਹੋ। ਫੋਨ ਚੱਲਦਾ ਹੋਣਾ ਆ।
ਉਹ ਕਰ ਲਾਂਗੇ ਸਰ, ਉਹ ਸਾਰਾ ਕੁਛ ਕਰ
ਹੂੰ। ਰਾਜਾ ਹੀ ਆ, ਰਾਬਿਨ ਹੁੱਡ ਤਾਂ ਨਹੀਂ ਹੈਗਾ।
ਮੈਂ ਕਿਹਾ ਸਰ ਬਿਲਕੁਲ ਸਾਰਾ ਕੁਛ ਤੁਸੀਂ ਫਾਈਲ ਦੇਖੋ ਕੰਪਲੀਟ ਕੀਤੀ ਹੈ ਸਰ, ਬਿਲਕੁਲ।
ਹਾਂ, ਬਈ ਦਲਿਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ 'ਚ, ਰਾਜਾ ਹੀ ਆ, ਰਾਬਿਨ ਹੁੱਡ ਤਾਂ ਨਹੀਂ ਹੈਗਾ।
ਨਾ ਸਰ, ਅਸੀਂ ਉਹ ਕਰ ਲੈਂਦੇ ਜੀ ਕੰਪਲੀਟ, ਅਰੈਸਟ ਕਰਾਂਗੇ ਜੀ ਸਰ, ਬਿਲਕੁਲ 100% ਅਸੀਂ ਅਰੈਸਟ ਵੀ ਕਰਾਂਗੇ।
ਹੂੰ। ਡੀਐਸਪੀ ਸਾਹਿਬ ਦੇਖੋ, ਸਰਦਾਰ ਬੂਟਾ ਸਿੰਘ
ਸਰ ਸਾਡੇ ਬੜੇ ਸਨਮਾਨਯੋਗ ਹੈ ਜੀ।
ਸਨਮਾਨਯੋਗ ਪੰਜਾਬ ਦੀ ਸ਼ਖਸੀਅਤ, ਸਾਰੇ ਪੰਜਾਬੀਆਂ ਦਾ ਮਾਣ ਤਾਣ ਸੀ। ਤੇ ਉਸ ਤੋਂ ਬਾਅਦ 8 ਵਾਰ ਦੇ ਐਮਪੀ,
ਐਮਪੀ ਸਰ, ਮਿਨਿਸਟਰ ਹੈ ਸਾਡੇ, ਮਿਨਿਸਟਰ ਹੈ ਸਾਡੇ।
ਮਿਨਿਸਟਰ, ਤੇ ਜਦੋਂ ਸਾਰੀ ਦੁਨੀਆ ਨੇ ਉਹਨੂੰ ਇਕੱਲਾ ਛੱਡਤਾ ਨਾ, ਸਾਰੀਆਂ ਪਾਰਟੀਆਂ ਨੇ, ਤੇ ਇਕੱਲਾ ਹੀ ਜਾ ਕੇ ਲੜ ਪਿਆ ਮੈਦਾਨ 'ਚ, ਤੇ ਜਲੌਰ ਤੋਂ ਐਮਪੀ ਬਣ ਗਿਆ ਆਜ਼ਾਦ।
ਸਰ। ਹਾਂਜੀ ਸਰ, ਲੜੇ ਜੀ।
ਐਡੀ ਵੱਡੀ ਸ਼ਖਸੀਅਤ ਪੰਜਾਬ ਛੱਡ ਕੇ ਰਾਜਸਥਾਨ ਤੋਂ ਖੜਾ ਹੋ ਗਿਆ ਤੇ ਰਾਜਸਥਾਨ ਨੇ ਵੀ ਵੋਟਾਂ ਪਾਤੀਆਂ, ਉਹਨਾਂ ਨੇ ਵੀ ਮਾਣ ਸਨਮਾਨ ਕੀਤਾ।
ਜੀ ਸਰ, ਲੜੇ।
ਅਸੀਂ ਪੰਜਾਬੀਆਂ ਨੇ ਮਾਣ ਸਨਮਾਨ ਕਿਉਂ ਕਰਾਉਣਾ?
Sir, well educated.
ਫਿਰ ਨੈਸ਼ਨਲ ਕਮਿਸ਼ਨ ਦੇ ਚੇਅਰਮੈਨ, ਜਿਹੜੇ ਦਲਿਤਾਂ ਨੂੰ ਇਨਸਾਫ ਦਵਾਉਂਦੇ ਰਹੇ, ਉਹਨੂੰ ਉਹਦੀ ਹੀ ਜਾਤ ਪਰਖ ਲਈ, ਉਹਦਾ ਹੀ ਰੰਗ ਕਾਲਾ ਗੋਰਾ।
ਚੇਅਰਮੈਨ ਸਰ ਪਹਿਲੀ ਵਾਰੀ ਜਿਹੜੇ। ਹਾਂਜੀ ਹਾਂਜੀ।
ਇਸ ਮਾਮਲੇ ਦੇ ਵਿੱਚ
ਸਰ, ਬਿਲਕੁਲ ਢਿੱਲ ਨਹੀਂ ਹੋਏਗੀ ਜੀ, ਇਹ ਸਾਨੂੰ ਮੈਂ ਵਿਸ਼ਵਾਸ।
ਮੈਨੂੰ ਕਿੰਨੇ ਦਿਨਾਂ ਚ ਰਿਪੋਰਟ ਆਉਂਦੀ ਤੁਹਾਡੀ ਅਗਲੀ, ਕਿ ਡੇਲੀ ਅਪਡੇਟ ਤੇ ਪਾਵਾਂ ਤੁਹਾਨੂੰ?
ਨਹੀਂ ਸਰ, ਉਹ ਤਾਂ ਸਰ ਇਨਵੈਸਟੀਗੇਸ਼ਨ
ਇਦਾਂ ਆ ਵੀ ਜਿੱਦਾਂ ਖਰਗੋਸ਼ ਭੱਜਿਆ ਨਾ ਖੁੱਲੇ ਮੈਦਾਨ 'ਚ ਤੇ ਸ਼ਿਕਾਰੀ ਆਪਣੇ ਕੁੱਤਿਆਂ ਦੀ ਸੰਗਲੀ ਫੜ ਲਏ।
ਸਰ ਕਰ ਲਾਂਗੇ ਸਰ ਅਸੀਂ। ਨਹੀਂ ਸਰ, ਤੁਸੀਂ ਫਿਕਰ ਹੀ ਨਾ ਕਰੋ, ਇਹ ਕਹਿੰਦੇ ਇਹ ਸਾਡੇ ਵਾਸਤੇ ਵੀ ਇੱਜ਼ਤ ਦਾ ਸਵਾਲ ਹੈਗਾ।
20 ਤਰੀਕ
ਜੀ ਸਰ, thank you sir.
ਕਮੀ ਨਾ ਰੱਖਿਓ।
ਬਿਲਕੁਲ ਸਰ, ਕੋਈ ਹੈ ਹੀ ਨਹੀਂ ਸਰ ਇਹਦੇ 'ਚ ਤੇ ਨਾਲੇ ਸਰ।
ਆਮ ਆਦਮੀ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੇ ਤਰਨਤਾਰਨ ਜ਼ਿਮਨੀ ਚੋਣ, ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵਤੀਰੇ ਅਤੇ ਵੋਟਰਾਂ ਤੇ ਆਮ ਨਾਗਰਿਕਾਂ ਦੀ ਭੂਮਿਕਾ ਬਾਰੇ ਆਪਣੇ ਵਿਚਾਰ ਪ੍ਰਗਟ ਕੀਤੇ ਨੇ। ਕੁੰਵਰ ਵਿਜੇ ਨੇ ਕਿਹਾ ਹੈ ਕਿ ਪੁਲਿਸ ਅਧਿਕਾਰੀਆਂ ਨੂੰ ਨਿਰਪੱਖ ਰਹਿਣਾ ਚਾਹੀਦਾ ਹੈ। ਤਰਨਤਾਰਨ ਜ਼ਿਮਨੀ ਚੋਣ ਦੌਰਾਨ ਜਿਸ ਤਰ੍ਹਾਂ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ, ਉਸ ਨਾਲ ਪੂਰੇ ਮਹਿਕਮੇ ਦਾ ਸਿਰ ਨੀਵਾਂ ਹੋਇਆ ਹੈ। ਉਹਨਾਂ ਕਿਹਾ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪੁਲਿਸ ਅਫਸਰਾਂ ਨੂੰ ਸਰਕਾਰ ਦਾ ਪੱਖ ਪੂਰਨ ਦੀ ਥਾਂ ਆਪਣੇ ਫਰਜ਼ ਨੂੰ ਅਹਿਮੀਅਤ ਦੇਣੀ ਚਾਹੀਦੀ ਹੈ। ਕੁੰਵਰ ਵਿਜੇ ਨੇ ਕਿਹਾ ਕਿ ਪੁਲਿਸ ਸੇਵਾ ਦੌਰਾਨ ਉਹ ਖੁਦ ਕਈ ਹਲਕਿਆਂ 'ਚ ਤਾਇਨਾਤ ਰਹੇ ਨੇ। ਉਹਨਾਂ ਦੀ ਕੋਸ਼ਿਸ਼ ਹਮੇਸ਼ਾ ਨਿਰਪੱਖ ਚੋਣ ਕਰਵਾਉਣ ਦੀ ਹੁੰਦੀ ਸੀ। ਉਹਨਾਂ ਕਿਹਾ ਕਿ ਸਿਰਫ ਇਹ ਜ਼ਿਮਨੀ ਚੋਣ ਨਹੀਂ, ਇਸ ਤੋਂ ਪਹਿਲਾਂ ਪੰਚਾਇਤ ਤੇ ਨਗਰ ਨਿਗਮ ਚੋਣਾਂ ਦੌਰਾਨ ਵੀ ਵੱਡੇ ਪੱਧਰ ਤੇ ਪੁਲਿਸ ਨੇ ਸੱਤਾਧਾਰੀ ਪਾਰਟੀ ਦੀ ਹਮਾਇਤ ਕੀਤੀ ਹੈ।
ਅਸੀਂ ਸਾਰੇ ਦੇਖੋ ਪੋਲੀਟੀਕਲ ਫੀਲਡ ਦੇ ਵਿੱਚ ਹਾਂ, ਸਾਡਾ ਮਕਸਦ ਹੈ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨਾ। ਅਸੀਂ ਇਹ ਦੇਖ ਚੁੱਕੇ ਹਾਂ ਕਿ 3-4 ਦਿਨ ਪਹਿਲਾਂ ਤਰਨਤਾਰਨ ਦੇ ਐਸਐਸਪੀ ਨੂੰ ਚੋਣ ਕਮਿਸ਼ਨ ਵੱਲੋਂ ਸਸਪੈਂਡ ਕੀਤਾ ਗਿਆ ਔਰ ਇਹ ਇੱਕ ਬਹੁਤ ਵੱਡਾ ਐਕਸ਼ਨ ਹੈ। ਔਰ ਚੂੰਕਿ ਮੈਂ ਆਪ ਪੰਜਾਬ ਪੁਲਿਸ ਦੇ ਵਿੱਚ ਰਹਿ ਚੁੱਕਿਆ ਹਾਂ ਤੇ ਪੁਲਿਸ ਦੀ ਜਿਹੜੀ ਕ੍ਰੈਡੀਬਿਲਿਟੀ ਹੈ ਉਸ ਦੇ ਉੱਤੇ ਇੱਕ ਸਵਾਲੀਆ ਨਿਸ਼ਾਨ ਹੈ। ਤੁਸੀਂ ਦੇਖ ਸਕਦੇ ਹੋ, ਇਹ ਟ੍ਰਿਬਿਊਨ ਦੀ ਖਬਰ ਹੈ, 3 days before Tarn Taran bypoll SSP suspended। ਇਹ ਵੀ ਪੰਜਾਬ ਕੇਸਰੀ ਹੈ, ਇਹ ਅਜੀਤ ਅਖਬਾਰ ਦੇ ਵਿੱਚ ਵੀ ਹੈ, ਹਰ ਅਖਬਾਰ ਦੇ ਵਿੱਚ ਹੈ। ਤੇ ਦੇਖੋ ਜਿਸ ਤਰੀਕੇ ਦੇ ਨਾਲ ਕੰਮ ਹੋ ਰਿਹਾ ਸੀ ਤੇ ਜੋ ਗੱਲਾਂ ਅਸੀਂ ਵੇਖਦੇ ਸੀ, ਇੱਕ ਤਰੀਕੇ ਦੇ ਨਾਲ ਜੋ ਮੇਰਾ 25 ਸਾਲ ਦਾ ਐਕਸਪੀਰੀਅੰਸ ਪੁਲਿਸ ਦਾ ਹੈ, ਡੈਮੋਕ੍ਰੇਸੀ ਜੋ ਪੰਜਾਬ ਦੀ ਚੱਲਦੀ ਹੈ ਉਹ ਪੁਲਿਸ ਦੇ ਸਹਾਰੇ ਚੱਲਦੀ ਹੈ। ਜੋ ਰੂਲਿੰਗ ਪਾਰਟੀ ਹੁੰਦੀ ਹੈ ਇਸ ਨੂੰ ਆਪਣਾ ਇੱਕ ਟੂਲ ਬਣਾ ਕੇ ਚੱਲਦੀ ਹੈ। ਔਰ ਅਸੀਂ ਡੈਮੋਕ੍ਰੇਸੀ ਦੇ ਬਾਰੇ ਪੜ੍ਹਦੇ ਤੇ ਸੁਣਦੇ ਆ ਰਹੇ ਹਾਂ ਕਿ democracy for the people, by the people, of the people, ਲੇਕਿਨ ਇੱਥੇ ਪੰਜਾਬ ਦੇ ਵਿੱਚ ਹਮੇਸ਼ਾ democracy by the police, democracy by the police ਅਸੀਂ ਇਹ ਮਹਿਸੂਸ ਕਰਦੇ ਆ ਰਹੇ ਹਾਂ। ਮੈਂ ਆਪਣੀ ਗੱਲ ਵੀ ਕਰਾਂਗਾ, ਮੈਂ ਵੀ ਪੁਲਿਸ ਦੇ ਵਿੱਚ ਰਿਹਾ ਹਾਂ ਔਰ ਜ਼ਿਆਦਾਤਰ ਸਮੇਂ ਦੀ ਜਿਹੜੀ ਸਰਕਾਰ ਹੁੰਦੀ ਸੀ ਇਲੈਕਸ਼ਨ ਦੇ ਟਾਈਮ ਮੈਨੂੰ ਬਾਹਰ ਰੱਖਦੀ ਸੀ, ਮਤਲਬ ਇਲੈਕਸ਼ਨ ਪ੍ਰੋਸੈਸ ਤੋਂ ਬਾਹਰ, ਕਿ ਮੈਨੂੰ ਕੋਈ ਇਲੈਕਸ਼ਨ ਦੇ ਵਿੱਚ ਪਾਰਟਿਸਿਪੇਟ ਕਰਨ ਦਾ ਮੌਕਾ ਨਾ ਮਿਲੇ। ਲੇਕਿਨ ਜਦੋਂ ਚੋਣ ਜਾਬਤਾ ਲੱਗਦਾ ਸੀ ਤਾਂ ਚੋਣ ਕਮਿਸ਼ਨ ਆਪਣੇ ਆਪ ਹੀ ਮੈਨੂੰ ਕਿਸੇ ਨਾ ਕਿਸੇ ਜ਼ਿਲ੍ਹੇ ਦੇ ਵਿੱਚ ਪੋਸਟ ਕਰ ਦਿੰਦਾ ਸੀ। 2004 ਦਾ ਪਾਰਲੀਮੈਂਟ ਇਲੈਕਸ਼ਨ ਸੀ, ਤੇ ਮੈਂ ਪੀਏਪੀ ਦੇ ਵਿੱਚ ਸੀਗਾ ਤੇ ਮੈਨੂੰ ਫਿਰੋਜ਼ਪੁਰ ਦਾ ਐਸਐਸਪੀ ਲਗਾ ਦਿੱਤਾ ਗਿਆ ਸੀ, ਫਿਰੋਜ਼ਪੁਰ ਦਾ ਐਸਐਸਪੀ, ਔਰ ਮੇਰੇ ਤੋਂ 3 ਸਾਲ ਸੀਨੀਅਰ ਵੀ ਉਦੋਂ ਐਸਪੀ ਹੈੱਡਕੁਆਟਰ ਹੁੰਦੇ ਸੀਗੇ। ਇਹ ਵੱਖਰੀ ਗੱਲ ਹੈ ਕਿ ਜਦੋਂ ਚੋਣ ਪ੍ਰਕਿਰਿਆ ਪੂਰੀ ਹੋ ਗਈ ਤਾਂ ਮੈਨੂੰ ਫਿਰ ਆਪਣੇ ਪੋਜੀਸ਼ਨ ਤੇ ਭੇਜ ਦਿੱਤਾ ਗਿਆ ਤੇ ਇਸੇ ਤਰੀਕੇ।
ਕੈਬਨਿਟ ਮੰਤਰੀ ਅਮਨ ਅਰੋੜਾ ਨੇ ਅੱਜ ਸੁਨਾਮ ਦੇ 29 ਪਿੰਡਾਂ 'ਚ ਵੱਖ-ਵੱਖ ਖੇਡ ਮੈਦਾਨਾਂ ਦਾ ਨੀਂਹ ਪੱਥਰ ਰੱਖਿਆ। ਅਮਨ ਅਰੋੜਾ ਨੇ ਕਿਹਾ ਕਿ ਇਹਨਾਂ ਖੇਡ ਮੈਦਾਨਾਂ ਨੂੰ ਬਣਾਉਣ ਲਈ 11 ਕਰੋੜ ਰੁਪਏ ਦੀ ਲਾਗਤ ਆਏਗੀ। ਮਾਨ ਸਰਕਾਰ ਸੂਬੇ ਦੇ 3100 ਪਿੰਡਾਂ 'ਚ 1100 ਕਰੋੜ ਰੁਪਏ ਦੀ ਲਾਗਤ ਨਾਲ ਖੇਡ ਸਟੇਡੀਅਮ ਬਣਾ ਰਹੀ ਹੈ। ਅਮਨ ਅਰੋੜਾ ਨੇ ਕਿਹਾ ਕਿ ਰੰਗਲਾ ਤੇ ਖੁਸ਼ਹਾਲ ਪੰਜਾਬ ਬਣਾਉਣ ਲਈ ਖੇਡ ਕ੍ਰਾਂਤੀ ਦੀ ਲੋੜ ਹੈ। ਨੌਜਵਾਨਾਂ ਦਾ ਤੰਦਰੁਸਤ ਰਹਿਣ ਤੇ ਨਸ਼ਿਆਂ ਤੋਂ ਦੂਰ ਰਹਿਣ ਲਈ ਖੇਡਾਂ ਨਾਲ ਜੁੜਨਾ ਜ਼ਰੂਰੀ ਹੈ। ਅਮਨ ਅਰੋੜਾ ਨੇ ਮਾਪਿਆਂ ਨੂੰ ਅਪੀਲ ਕੀਤੀ ਕਿ ਉਹ ਛੋਟੀ ਉਮਰ ਤੋਂ ਹੀ ਆਪਣੇ ਬੱਚਿਆਂ ਨੂੰ ਖੇਡਾਂ ਨਾਲ ਜੋੜਨ, ਇਸ ਨਾਲ ਬੱਚਿਆਂ ਦਾ ਭਵਿੱਖ ਸ਼ਾਨਦਾਰ ਹੋ ਸਕਦਾ ਹੈ।
ਦੇਖੋ, ਸਾਡੀ ਸਰਕਾਰ ਨੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਔਰ ਸਿਹਤਮੰਦ ਪੰਜਾਬ ਬਣਾਉਣ ਦਾ ਤਹੱਈਆ ਹੈ ਉਹ ਕੀਤਾ ਹੋਇਆ ਔਰ ਜਿਹਦੇ ਵਿੱਚ ਸਭ ਤੋਂ ਵੱਡਾ ਰੋਲ ਜੋ ਹੈ ਉਹ ਸਪੋਰਟਸ ਦਾ ਹੁੰਦਾ, ਖੇਡਾਂ ਦਾ ਹੁੰਦਾ। ਸੋ 1100 ਕਰੋੜ ਰੁਪਏ ਦੀ ਲਾਗਤ ਦੇ ਨਾਲ ਪੰਜਾਬ ਦੇ 3100 ਪਿੰਡਾਂ ਦੇ ਵਿੱਚ ਖੇਡ ਸਟੇਡੀਅਮ, ਗਰਾਊਂਡ ਇਹ ਸਾਰੇ ਬਣਾਏ ਜਾ ਰਹੇ ਨੇ। ਉਹਦੀ ਸ਼ੁਰੂਆਤ ਹੈ ਜਿਹੜੀ ਉਹ ਕੀਤੀ ਗਈ ਹੈ ਔਰ ਇਹਦੇ ਨਾਲ ਮੈਂ ਸਮਝਦਾ ਕਿ ਇੱਕ ਕ੍ਰਾਂਤੀ ਹੈ ਜਿਹੜੀ ਉਹ ਆਏਗੀ ਸਪੋਰਟਸ ਦੇ ਵਿੱਚ। ਇਸੇ ਲੜੀ ਦੇ ਤਹਿਤ ਅੱਜ ਮੈਂ ਆਪਣੇ ਹਲਕੇ ਸੁਨਾਮ ਦੇ ਵਿੱਚ 29 ਪਿੰਡਾਂ ਦੇ ਵਿੱਚ ਜਿੱਥੇ-ਜਿੱਥੇ ਰਿਕੁਆਇਰਮੈਂਟ ਸੀਗੀ, ਲੋੜ ਸੀਗੀ, 29 ਪਿੰਡਾਂ ਦੇ ਵਿੱਚ ਤਕਰੀਬਨ 11.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਖੇਡਾਂ ਦਾ ਨੁਹਾਰ ਬਦਲਣ ਦਾ ਪ੍ਰੋਜੈਕਟ ਹੈ ਜਿਹੜਾ ਉਹ ਸ਼ੁਰੂ ਕਰ ਰਹੇ ਹਾਂ। ਆਉਣ ਵਾਲੇ ਤਕਰੀਬਨ 2.5-3 ਮਹੀਨਿਆਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇਹ ਸਾਰੇ ਖੇਡ ਸਟੇਡੀਅਮਸ, ਗਰਾਊਂਡਸ ਨੇ ਜਿਹੜੇ ਐਜ਼ ਪਰ ਰਿਕੁਆਇਰਮੈਂਟ ਪਿੰਡ ਵਾਲੇ ਦੀ ਜ਼ਰੂਰਤ ਮੁਤਾਬਕ ਉਹ ਬਣ ਕੇ ਤਿਆਰ ਹੋ ਜਾਣਗੇ। ਤੇ ਖੇਡਾਂ ਵਤਨ ਪੰਜਾਬ ਦੀਆਂ ਦੇ ਜ਼ਰੀਏ ਇਹ ਉਪਰਾਲਾ ਸ਼ੁਰੂ ਕੀਤਾ ਗਿਆ ਸੀਗਾ ਤੇ ਇਸ ਸਪੋਰਟਸ ਨੂੰ ਹੋਰ ਅੱਗੇ ਲੈ ਕੇ ਜਾਈਏ, ਉਸੇ ਦੇ ਸੰਬੰਧ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ।
ਅਮਨ ਜੀ, ਸਹੂਲਤਾਂ।
ਸਾਰੇ ਦਾ ਸਾਰਾ ਪਹਿਲਾਂ ਇਨਫਰਾਸਟ੍ਰਕਚਰ ਕੰਪਲੀਟ ਕਰ ਰਹੇ ਹਾਂ 1100 ਕਰੋੜ ਰੁਪਏ ਦੀ ਲਾਗਤ ਦੇ ਨਾਲ, ਤੇ ਫਿਰ ਉਹ ਤੋਂ ਬਾਅਦ ਜਿੱਥੇ-ਜਿੱਥੇ ਰਿਕੁਆਇਰਮੈਂਟ ਹੋਏਗੀ ਉੱਥੇ-ਉੱਥੇ as per requirement of villages ਉਹਨਾਂ ਨੂੰ ਜਿਹੜੇ ਸਪੋਰਟਸ ਦੇ ਜਿਹੜੇ ਕੋਚਿਸ ਵਗੈਰਾ ਨੇ ਉਹ ਦਿੱਤੇ ਜਾਣਗੇ।
ਨੌਜਵਾਨ ਖਿਡਾਰੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਇੱਕੋ ਹੀ ਸੁਨੇਹਾ ਦਊਂਗਾ ਜੀ ਕਿ ਜੇ ਜਾਨ ਹੈ ਤਾਂ ਜਹਾਨ ਹੈ, ਤੇ ਜਾਨ ਸੌਖੀ ਵੀ ਤੰਦਰੁਸਤ ਵੀ ਰਹਿ ਤਾਂ ਹੀ ਸਕਦੀ ਹੈ ਜੇ ਆਪਾਂ ਗਰਾਊਂਡ ਦੇ ਨਾਲ, ਖੇਡਾਂ ਦੇ ਨਾਲ ਜੁੜੇ ਹੋਏ ਹਾਂ, ਜੇ ਸਪੋਰਟਸ ਦੇ ਨਾਲ ਜੁੜੇ ਹੋਏ ਹਾਂ। ਸੋ ਔਰ ਪੰਜਾਬ ਦੇ ਵਿੱਚੋਂ ਜੋ ਨਸ਼ਿਆਂ ਦਾ ਪਿਛਲੇ ਲੰਬੇ ਸਮੇਂ ਤੋਂ ਕੋਹੜ ਚੱਲ ਰਿਹਾ ਸੀਗਾ, ਉਹਨੂੰ ਵੀ ਜੇ ਖਤਮ ਕਰਨਾ ਤਾਂ ਸਪੋਰਟਸ ਜ਼ਰੂਰੀ ਹੈ। ਸਾਰੇ ਨੌਜਵਾਨਾਂ ਨੂੰ ਮੈਂ ਇੱਕੋ ਹੀ ਬੇਨਤੀ ਕਰੂੰਗਾ ਔਰ ਨਾਲ ਨਾਲ ਮਾਪਿਆਂ ਨੂੰ ਵੀ ਬੇਨਤੀ ਕਰੂੰਗਾ ਕਿ ਛੋਟੀ ਉਮਰੇ ਆਪਦੇ ਬੱਚਿਆਂ ਨੂੰ ਸਪੋਰਟਸ ਦੇ ਨਾਲ, ਖੇਡ ਗਰਾਊਂਡ ਦੇ ਨਾਲ ਜੋੜ ਲਓ। ਜਿਹੜਾ ਇੱਕ ਵਾਰੀ ਗਰਾਊਂਡ ਦੇ ਵਿੱਚ ਆਉਣ ਲੱਗ ਗਿਆ ਬੱਚਾ ਛੋਟੀ ਉਮਰੇ, ਉਹ ਸਾਰੀ ਉਮਰ ਸਿਹਤ ਪੱਖੋਂ ਮਾਰ ਨਹੀਂ ਖਾਂਦਾ ਹੈਗਾ। ਸੋ ਇਹੀ ਮੇਰੀ ਉਹਨਾਂ ਨੂੰ ਅਪੀਲ ਹੈ, ਇਹੀ ਬੇਨਤੀ ਹੈ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ।
Punjab University 'ਚ ਚੱਲ ਰਹੇ ਪ੍ਰਦਰਸ਼ਨ ਤੇ Ravneet Bittu ਦਾ ਵਿਵਾਦਿਤ ਬਿਆਨ। ਬਿੱਟੂ ਨੇ ਕਿਹਾ ਕਿ ਯੂਨੀਵਰਸਿਟੀ 'ਚ ਪ੍ਰਦਰਸ਼ਨ ਕਰਨ ਲਈ ਪਹੁੰਚੇ ਲੋਕਾਂ ਦਾ ਕੰਮ ਅੱਗ ਲਗਾਉਣਾ, ਹਰ ਪ੍ਰਦਰਸ਼ਨ 'ਚ ਵਾਰ-ਵਾਰ ਉਹੀ ਲੋਕ ਦਿਖਾਈ ਦਿੰਦੇ ਨੇ। ਕੇਂਦਰ ਸਰਕਾਰ ਵੱਲੋਂ ਫਿਰੋਜ਼ਪੁਰ ਤੋਂ ਪੱਟੀ ਤੱਕ 25.7 ਕਿਲੋਮੀਟਰ ਲੰਬਾ ਰੇਲਵੇ ਟਰੈਕ ਬਣਾਉਣ ਦੀ ਮਨਜ਼ੂਰੀ। ਬਿੱਟੂ ਨੇ ਕਿਹਾ ਕਿ ਇਸ ਉੱਤੇ 764 ਕਰੋੜ ਰੁਪਏ ਖਰਚ ਹੋਣਗੇ। ਇਸ ਦੇ ਲਈ ਫਿਰੋਜ਼ਪੁਰ ਜ਼ਿਲ੍ਹੇ ਦੇ 4 ਅਤੇ ਤਰਨਤਾਰਨ ਦੇ 8 ਪਿੰਡਾਂ ਦੀ ਜ਼ਮੀਨ ਕੀਤੀ ਜਾਵੇਗੀ ਐਕਵਾਇਰ। Ravneet Bittu ਨੇ ਕਿਹਾ ਕਿ ਮਾਨ ਸਰਕਾਰ ਕੇਂਦਰੀ ਪ੍ਰੋਜੈਕਟਾਂ ਨੂੰ ਲੈ ਕੇ ਗੰਭੀਰ ਨਹੀਂ। ਮੈਂ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਮੁੱਖ ਮੰਤਰੀ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ। ਜੇ ਉਹ ਚਾਹੁੰਦੇ ਨੇ ਕਿ ਮੈਂ ਉਹਨਾਂ ਨੂੰ ਮਿਲਾਂ ਤਾਂ ਮੈਂ ਨੰਗੇ ਪੈਰੀਂ ਉਹਨਾਂ ਤੱਕ ਜਾਣ ਲਈ ਤਿਆਰ ਹਾਂ। ਦਿੱਲੀ ਧਮਾਕੇ ਨੂੰ ਲੈ ਕੇ ਨਵੇਂ ਖੁਲਾਸੇ। ਦਿੱਲੀ ਪੁਲਿਸ ਨੇ ਬੁੱਧਵਾਰ ਨੂੰ ਲਾਲ ਰੰਗ ਦੀ ਫੋਰਡ ਇਕੋ ਸਪੋਰਟ ਗੱਡੀ ਦੀ ਤਲਾਸ਼ ਲਈ ਅਲਰਟ ਕੀਤਾ ਜਾਰੀ। ਪੀਐਮ Modi ਨੇ ਐਲਐਨਜੇਪੀ ਹਸਪਤਾਲ 'ਚ ਦਿੱਲੀ ਲਾਲ ਕਿਲ੍ਹਾ ਧਮਾਕੇ 'ਚ ਜ਼ਖਮੀਆਂ ਨਾਲ ਕੀਤੀ ਮੁਲਾਕਾਤ। ਐਕਟਰ Dharmendra ਨੂੰ ਬੁੱਧਵਾਰ ਸਵੇਰੇ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਤੋਂ ਡਿਸਚਾਰਜ ਕਰ ਦਿੱਤਾ ਗਿਆ। ਉਹਨਾਂ ਦੇ ਪਰਿਵਾਰ ਨੇ ਫੈਸਲਾ ਕੀਤਾ ਹੈ ਕਿ ਹੁਣ ਉਹਨਾਂ ਦਾ ਇਲਾਜ ਘਰ 'ਚ ਹੀ ਕੀਤਾ ਜਾਵੇਗਾ। ਇਹ ਜਾਣਕਾਰੀ ਉਹਨਾਂ ਦੇ ਡਾਕਟਰ ਨੇ ਮੀਡੀਆ ਨੂੰ ਦਿੱਤੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.